ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਦਿਨ ਤੇ ਨਵੇਂ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਣੀ ਗੀਤ ਕਹਿੰਦੀ ਵੀ ਸਮੋਸੇ ਖਾਣੇ ਨੇ, ਤੇ ਫਟਾਫਟ ਮੈਂ ਪੱਗ ਬੰਨੀ ਤੇ ਹਾਂ ਇਹਦੀ ਗੱਡੀ ਹੈ। ਇਹ ਮਜ਼ਾ ਆ ਰਿਹਾ? ਕੀ ਖਾਣਾ ਤੁਸੀਂ? ਹੈਂ, ਸਮੋਸੇ? ਠੀਕ ਹੈ। ਆਟੋ ਇਸ ਤੇ ਨਿਗਾਹ ਪੈ ਗਈ ਇਹਦੀ। ਅੱਜ ਠੰਡ ਹੋਰ ਜ਼ਿਆਦਾ ਵੱਧ ਗਈ ਪੰਜਾਬ 'ਚ, ਹਨਾ। ਆਹ ਦੇਖੋ, ਹਵਾ ਵੀ ਬਹੁਤ ਤੇਜ਼ ਚੱਲ ਰਹੀ ਆ। ਆਹ ਲੋਕਲ ਮਾਰਕੀਟ ਹੈ ਸਾਡੇ ਘਰ ਦੇ ਕੋਲ। ਸੂਟ ਨਹੀਂ ਹੈਗਾ ਪੁੱਤ, ਚਾਦਰਾਂ ਨੇ। ਹਾਂ, ਦੇਖੋ ਹਵਾ ਚੱਲ ਰਹੀ ਹੈ ਅੱਜ ਬਹੁਤ ਜ਼ਿਆਦਾ। ਆ ਇੱਥੇ ਨੜਿੰਨਵੇਂ ਸ਼ੋਪ ਆ ਗਈ, ਸੇਲ ਸੇਲ ਸਟੋਰ ਨੜਿੰਨਵੇਂ। ਇੱਧਰ ਆਓ, ਇੱਧਰ। ਹਾਂਜੀ, ਸਮੋਸੇ ਦੇ ਵੀ ਦਸ। ਮੇਰੇ ਦਸ ਸਮੋਸੇ ਪਾਇਓ। ਹੈਂ, ਨਹੀਂ ਪਾਣੇ? ਕਿਉਂ? ਆਹ ਵਾਲੇ? ਹਾਂਜੀ, ਆਹੀ ਲਵਾਂਗੇ। ਠੀਕ ਹੈ। ਸਮੋਸੇ ਟੰਗ ਤੇ ਗੀਤ ਦੀ ਗੱਡੀ ਤੇ, ਤੇ ਆਪਾਂ ਹੁਣ ਚੱਲਦੇ ਹਾਂ ਘਰਾਂ ਨੂੰ। क्या कर लिया आप? क्या कर रहे हो? ਦੱਸੋ ਗੀਤ, क्या कर रहे हो आप? क्या कर रहे हो? रोटी पा रहे हो? मैं नहीं खानी रोटी, मैं जा रहा हूँ ਕੰਮ ਤੇ। ਉਹ ਅੱਜ ਤਾਂ ਬਈ ਬਾਹਲੀ ਠੰਡ ਕਰਾਤੀ। ਓਹੋ, ਬਾਹਲੀ ਠੰਡੀ ਹਵਾ ਮੂੰਹ ਤੇ ਪੈ ਰਹੀ ਆ ਤੇ ਸੂਰਜ ਦੇਵਤਾ ਜੀ ਨਿਕਲੇ ਨਹੀਂ ਅੱਜ। ਤੇ ਆਹ ਸੜਕ ਦਾ ਕੰਮ ਚੱਲੀ ਜਾਂਦਾ ਆਲੇ ਦੁਆਲੇ ਡਿਵਾਈਡਰ ਦਾ, ਫੁੱਟਪਾਥ ਦਾ। ਇਹ ਆਪਣਾ ਲੀਲਾ ਭਵਨ ਚੌਂਕ, ਅਜੇ ਵੀ ਸਰਹੰਦ ਨੂੰ ਟਰਾਲੀਆਂ ਜਾਈ ਜਾਂਦੀਆਂ ਨੇ। ये बेचारे लगे हुए हैं काम। ये लग रहा है पराठा, लच्छा पराठा, फेमस हो जाएगा।
ਲੋ ਜੀ, ਆ ਗਿਆ ਲਾਸਟ ਦਿਨ ਸਾਲ ਦਾ ਅਤੇ ਨਿਊ ਈਅਰ ਪਾਰਟੀਆਂ ਵਗੈਰਾ ਚੱਲਣੀਆਂ ਨੇ ਅੱਜ ਸਾਰੇ ਕਿਤੇ। ਅਤੇ ਬਸ ਬੈਠੇ ਬੈਠੇ ਇੱਕ ਗੱਲ ਦਿਮਾਗ 'ਚ ਆਈ ਆ, ਮੇਰੇ ਕੋਲ ਜੀ ਸ਼ੋਕ ਦੀ ਘੜੀ ਹੈ ਅਤੇ ਹੈ ਨਾ, ਇਹ ਮੈਨੂੰ ਮੇਰੇ ਭੂਆ ਜੀ ਉਹਨਾਂ ਨੇ ਗਿਫਟ ਕਰੀ ਸੀ ਅਤੇ ਇਹਦਾ ਨਾ ਸੈੱਲ ਡਾਊਨ ਹੋ ਗਿਆ ਸੀ ਅਤੇ ਮੈਂ ਕਿਸੇ ਲੋਕਲ ਦੁਕਾਨ ਵਾਲੇ ਕੋਲ ਚਲਾ ਗਿਆ ਅਤੇ ਮੈਂ ਉਹਨੂੰ ਜਾ ਕੇ ਕਿਹਾ, ਬਾਈ ਇਹ 'ਚ ਸੈੱਲ ਪਾ ਦੇਗਾ ਯਾਰ? ਉਹ ਕਹਿੰਦਾ ਵੀ ਭਾਈ ਤਿੰਨ ਸੌ ਰੁਪਇਆ ਲੱਗੂਗਾ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਤਿੰਨ ਸੌ ਲੈ ਲਈ ਤੂੰ, ਵੀ ਇਹ 'ਚ ਸੈੱਲ ਪਾ ਦੇ, ਹੈ ਨਾ। ਅਤੇ ਯਾਰ ਉਹਨੇ ਦੇਖ ਲਓ ਆਪਣੇ ਦੋ ਤਿੰਨ ਸੌ ਦੇ ਚੱਕਰ ਦੇ ਵਿੱਚ ਮੇਰੀ ਆਹ ਅੱਠ ਨੌ ਹਜ਼ਾਰ ਦੀ ਘੜੀ ਖਰਾਬ ਕਰਤੀ। ਖਰਾਬ ਮੀਨਸ ਵੀ ਇਹਦੀ ਸਾਰੀ ਅਲਾਈਨਮੈਂਟ ਹਿੱਲ ਗਈ ਅਤੇ ਆਹ ਸਾਰਾ ਕੁਝ ਹੈ ਨਾ, ਮਤਲਬ ਉਹਨੇ ਰਬੜ ਵਗੈਰਾ ਸਾਰੀ ਲੂਜ਼ ਕਰਤੀ। ਅਤੇ ਮੈਂ ਇੱਥੇ ਸਾਡੇ ਬਾਈ ਨੰਬਰ ਹੈਗਾ ਇਹਦਾ ਬ੍ਰੈਂਡ ਜੀ ਸ਼ੋਕ ਦਾ, ਅਤੇ ਮੈਂ ਉਹਨਾਂ ਕੋਲ ਗਿਆ ਅਤੇ ਮੈਂ ਉਹਨਾਂ ਨਾਲ ਦੱਸੀ ਜਾ ਕੇ, ਉਹ ਕਹਿੰਦਾ ਭਾਈ ਸਾਹਿਬ ਤੁਹਾਨੂੰ ਕਿਹਨੇ ਕਿਹਾ ਵੀ ਲੋਕਲ ਸ਼ੋਪ 'ਤੇ ਜਾਓ ਤੁਸੀਂ, ਵੀ ਉਹਨਾਂ ਨੂੰ ਤਾਂ ਹਿਸਾਬ ਨਹੀਂ, ਮਤਲਬ ਕਹਿੰਦੇ ਸਾਡਾ ਸ਼ੋਅਰੂਮ ਹੈ, ਅਸੀਂ ਵੀ ਨਹੀਂ ਇਹਨੂੰ ਖੋਲ੍ਹਦੇ, ਅਸੀਂ ਸਿੱਧਾ ਕੰਪਨੀ 'ਚ ਭੇਜਦੇ ਹਾਂ। ਯਾਰ ਕੋਈ ਘੜੀਆਂ ਵਾਲਾ ਬੰਦਾ ਹੈ ਨਾ, ਤੁਸੀਂ ਯਾਰ ਆਪਦਾ ਇੱਦਾਂ ਦਾ ਨਾ ਕਰੋ ਯਾਰ ਵੀ ਤੁਸੀਂ ਸੌ ਦੋ ਸੌ ਪਿੱਛੇ ਮਤਲਬ ਕਿਸੇ ਦੀ ਹੈ ਨਾ ਇੰਨੀ ਮਹਿੰਗੀ ਚੀਜ਼ੀ ਚੀਜ਼ ਖਰਾਬ ਕਰਤੀ। ਅਤੇ ਉਹ ਬੰਦੇ ਕੋਲ ਦੁਬਾਰਾ ਗਿਆ ਵਾਪਸ ਤਾਂ ਉਹ ਕਹਿੰਦਾ ਬਾਈ ਜੀ ਇਹ ਤਾਂ ਪਹਿਲਾਂ ਹੀ ਇੱਦਾਂ ਸੀ ਜਾਂ ਉੱਦਾਂ ਸੀ, ਹੈ ਨਾ। ਮੈਂ ਕਿਹਾ ਨਹੀਂ ਯਾਰ ਵੀ ਮੇਰੀ ਨਿਊ ਵਾਚ ਆ ਯਾਰ, ਵੀ ਮੈਂ ਤਾਂ ਤੇਰੇ ਤੋਂ ਸੈੱਲ ਪਵਾਇਆ ਅਤੇ ਤੂੰ ਢੰਗ ਨਾਲ ਕਰਕੇ ਤਾਂ ਦੇਣੀ ਸੀ। ਜੇ ਤੈਨੂੰ ਪਤਾ ਸੀ ਯਾਰ ਵੀ ਆਹ ਚੀਜ਼ਾਂ ਮੇ ਮੇਰੇ ਹੱਥ 'ਚ ਨਹੀਂ ਹੈਗੀਆਂ, ਤੂੰ ਸੌ ਦੋ ਸੌ ਪਿੱਛੇ ਯਾਰ ਤੂੰ ਘੜੀ ਖਰਾਬ ਕਰਤੀ। ਮਤਲਬ ਅੱਜ ਕੱਲ੍ਹ ਲੋਕਾਂ ਦਾ ਜ਼ਮੀਰ ਇੰਨਾ ਕੁ ਗਿਰ ਚੁੱਕਿਆ ਯਾਰ ਵੀ ਤੁਸੀਂ ਕਿਸੇ ਦੀ ਚੀਜ਼ ਹੈ, ਤੁਸੀਂ ਉਹਨੂੰ ਸਹੀ ਰਸਤੇ ਪਾਓ ਯਾਰ, ਜੋ ਤੁਹਾਡਾ ਕੰਮ ਹੈ ਉਹ ਬਣਦਾ ਉਹ ਕਰੋ, ਹੈ ਨਾ। ਇੱਦਾਂ ਨਾ ਕਰਿਆ ਕਰੋ ਮੇਰੇ ਵੀਰ, ਵੀ ਜੇ ਕਿਸੇ ਦੀ ਯਾਰ ਮਹਿੰਗੀ ਚੀਜ਼ ਹੈ, ਕਿਸੇ ਨੇ ਪਤਾ ਨਹੀਂ ਕਿਵੇਂ ਲਈ ਹੁੰਦੀ ਹੈ, ਹੈ ਨਾ, ਅਤੇ ਤੁਸੀਂ ਆਪਣਾ ਤਰੀਕੇ ਨਾਲ ਦੁਕਾਨਦਾਰੀਆਂ ਕਰੋ ਯਾਰ। ਮੇਰੇ ਹਿਸਾਬ ਨਾਲ ਤਾਂ ਇਹੀ ਹੈ। ਸਾਡੇ ਕੋਲ ਮੇਰਾ ਵੀ ਕੈਫੇ ਆ ਨਾ, ਇੱਥੇ ਮੈਂ ਕੈਫੇ ਦੇ ਵਿੱਚ ਮੈਨੇਜਰ ਹਾਂ, ਬਟ ਆਪਾਂ ਫੁੱਲ ਪ੍ਰੋਪਰ ਗਾਈਡ ਕਰੀਦਾ ਕਸਟਮਰ ਨੂੰ ਕਿ ਭਾਈ ਸਾਹਿਬ ਆਹ ਚੀਜ਼ ਵਧੀਆ, ਆਹ ਚੀਜ਼ ਐਵੇਂ, ਆਹ ਚੀਜ਼ ਉਵੇਂ ਹੈ ਨਾ। ਅਤੇ ਮਤਲਬ ਉਸ ਹਿਸਾਬ ਨਾਲ ਜੋ ਸਾਡੀ ਔਫਰ ਚੱਲਦੀ ਹੈ ਇੱਥੇ, ਔਫਰ ਵਗੈਰਾ ਆਪਾਂ ਸਾਰਾ ਕੁਝ ਦੱਸ ਕੇ ਦੇਈਦਾ, ਹੈ ਨਾ। ਇਕੱਲੀ ਇਕੱਲੀ ਚੀਜ਼ ਐਕਸਪਲੇਨ ਕਰੀਦੀ ਹੈ, ਤੁਹਾਨੂੰ ਸਪਾਈਸੀ ਚਾਹੀਦਾ, ਨੋਨ ਸਪਾਈਸੀ ਚਾਹੀਦਾ, ਜੋ ਚਾਹੀਦਾ ਤੁਹਾਨੂੰ ਪ੍ਰੋਵਾਈਡ ਕਰਾਂਗੇ, ਹੈ ਨਾ। ਸਾਡੇ ਕੋਲ ਆਉਂਦਾ ਕਈ ਵਾਰੀ ਕਸਟਮਰ, ਉਹ ਕਹਿੰਦਾ ਵੀ ਰੋਲ ਆ ਕੇ ਮੈਨਿਊ ਦੇਖਦਾ ਵੀ ਰੋਲਸ ਵਗੈਰਾ ਮੈਂ ਨਹੀਂ ਖਾਣੇ, ਹੈ ਨਾ, ਵੀ ਮੈਂ ਪੀਜ਼ਾ ਖਾਣਾ ਜੀ, ਅਤੇ ਉਹ ਆਪਾਂ ਪੀਜ਼ੇ ਵਾਲਾ ਰੈਕਮੈਂਡ ਕਰ ਦਈਦਾ। ਬਲਕਿ ਰੈਸਪੀਆਂ ਮੈਨੂੰ ਸਾਰੀਆਂ ਆਉਂਦੀਆਂ ਨੇ, ਬਟ ਆਪਣੇ ਕੋਲ ਜਿਹੜੀ ਚੀਜ਼ ਸਪੈਸ਼ਲਿਟੀ ਹੈ ਆਪਾਂ ਉਹ ਚੀਜ਼ ਪ੍ਰੋਵਾਈਡ ਕਰਦੇ ਹਾਂ ਲੋਕਾਂ ਨੂੰ, ਠੀਕ ਨਹੀਂ। ਅਤੇ ਆਹ ਬੰਦੇ 'ਤੇ ਮੈਨੂੰ ਆਇਆ ਬਹੁਤ, ਹੈ ਨਾ, ਵੀ ਯਾਰ ਮੈਨੂੰ ਬਹੁਤ ਫੀਲ ਹੋਇਆ ਵੀ ਤੁਸੀਂ ਦੋ ਤਿੰਨ ਸੌ ਪਿੱਛੇ ਯਾਰ ਮੇਰੀ ਘੜੀ ਖਰਾਬ ਕਰਤੀ। ਅਤੇ ਉਹ ਇਹਦਾ ਟਾਈਮ ਵੀ ਨਹੀਂ ਸੈੱਟ ਹੋ ਰਿਹਾ ਸੀ, ਉਹਨਾਂ ਨੇ ਮਸਾਂ ਸੈੱਟ ਕਰਕੇ ਦਿੱਤਾ ਜੀ ਸ਼ੋਕ ਵਾਲਿਆਂ ਨੇ। ਉਹ ਬਾਈ ਕਹਿੰਦਾ ਵੀ, ਮੈਂ ਕਿਹਾ ਇਹਦਾ ਕੋਈ ਹੱਲ? ਕਹਿੰਦਾ ਬਾਈ ਕੋਈ ਹੱਲ ਨਹੀਂ ਹੈਗਾ, ਹੁਣ ਇਹ ਬਸ ਇੱਦਾਂ ਹੀ ਪਾਈ ਚੱਲੋ ਤੁਸੀਂ, ਵੀ ਠੀਕ ਹੈ। ਚਲੋ ਆਪਾਂ ਵੀ ਸ਼ੁਕਰੀਆ ਕਹਿ ਕੇ ਵਾਪਸ ਆ ਗਏ। ਜੀ ਆਪਾਂ ਨੂੰ ਇਹ ਕੰਮ ਸੀ ਛੋਟਾ ਜਿਹਾ ਅਤੇ ਆਪਾਂ ਚੱਲਦੇ ਹਾਂ ਉੱਧਰ ਨੂੰ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਆਪਣਾ ਕੈਫੇ ਹੈਗਾ।
ਲਓ ਜੀ, ਆਹ ਦੋ ਹਜ਼ਾਰ ਪੱਚੀ ਖਤਮ ਹੋਣ ਚੱਲਿਆ ਸਾਲ ਤੇ ਦੋ ਹਜ਼ਾਰ ਛੱਬੀ ਹੁਣ ਆ ਜਾਊਗਾ। ਤੇ ਸਾਰਿਆਂ ਨੂੰ ਹੈਪੀ ਨਿਊ ਇਅਰ ਤੇ ਆਪਣਾ ਖੁਸ਼ੀਆਂ ਭਰਾ ਸਾਲ ਆਵੇ ਜਿਹੜਾ ਚੜ੍ਹ ਰਿਹਾ ਨਵਾਂ, ਤੇ ਸਾਰਿਆਂ ਨੂੰ ਤੰਦਰੁਸਤੀ ਦੇਵੇ ਵਾਹਿਗੁਰੂ। ਤੇ ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਅੱਜ ਦੇ ਦਿਨ ਦਾ, ਠੀਕ ਹੈ ਜੀ। ਕੱਲ੍ਹ ਨੂੰ ਮਿਲਦੇ ਹਾਂ ਅਗਲੇ ਸਾਲ 'ਚ, ਅਗਲੇ ਵਲੋਗ 'ਚ ਤੇ ਅਗਲੇ ਸਫ਼ਰਾਂ 'ਚ, ਤੇ ਨਾਲ ਬਹੁਤ ਸਾਰੀਆਂ ਰੈਸਪੀਆਂ ਲੈ ਕੇ ਆਵਾਂਗੇ ਤੁਹਾਡੇ ਲਈ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਥੋੜ੍ਹਾ ਸਪੋਰਟ ਦਿਖਾਇਓ ਬਸ, ਠੀਕ ਹੈ ਜੀ। ਓਕੇ ਜੀ, ਬਾਏ ਬਾਏ ਜੀ।